ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਮਕੌਰ ਸਾਹਿਬ ਅੱਜ ਕਾਹਦਾ ਲੰਗਰ ਲਾਇਆ ਜੀ?
ਅੱਜ ਗੁਰੂ ਸ਼ਬਦ ਸ- ਗੁਰੂ ਸ਼ਬਦ ਲੰਗਰ ਲਾਇਆ ਹੋਇਆ ਹੈਗਾ। ਇਹ ਜਿੰਨੀਆਂ ਵੀ ਕਿਤਾਬਾਂ ਨੇ, ਇਹ ਰਤਵਾੜਾ ਸਾਹਿਬ ਤੋਂ ਆਈਆਂ ਨੇ। ਮੈਗਜ਼ੀਨ ਹੈ, ਕਿਤਾਬਾਂ ਨੇ, ਇਹ ਸਾਰੀਆਂ ਰਤਵਾੜਾ ਸਾਹਿਬ ਤੋਂ ਆਈਆਂ ਹੈਗੀਆਂ। ਇਹ ਜਿਹੜੀ ਸੰਪਰਦਾ ਹੈਗੀ ਹੈ, ਰਾੜਾ ਸਾਹਿਬ ਦੀ ਸੰਪਰਦਾ ਹੈਗੀ ਹੈ। ਇਹਦੇ ਵਿੱਚ ਜਿੰਨੀਆਂ ਕਿਤਾਬਾਂ ਨੇ, ਇਹਦੇ ਵਿੱਚ ਨਾਮ ਜਪਣ ਦੀਆਂ ਜੁਗਤੀਆਂ ਮੁਕਤੀਆਂ ਨੇ, ਕਿਵੇਂ ਨਾਮ ਜਪਿਆ ਜਾਂਦਾ ਹੈਗਾ। ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕਰੀ ਜਾਓ ਸੁਰਤ ਦੇ ਨਾਲ, ਸਿਰਫ ਅੱਧਾ ਘੰਟਾ ਵਾਹਿਗੁਰੂ ਵਾਹਿਗੁਰੂ ਕਰ ਲਓ, ਉਹ ਬਰਾਬਰ ਫਲ ਹੋ ਜਾਂਦਾ। ਇਹ ਕਿਤਾਬਾਂ ਜਿਹੜੀਆਂ ਨੇ, ਇੰਟਰਨੈਸ਼ਨਲ ਕਿਤਾਬਾਂ ਨੇ, ਮੈਗਜ਼ੀਨ ਹੈਗੀ ਹੈ, ਅਮਰੀਕਾ, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਸਾਰੇ ਜਾਂਦੀ ਹੈਗੀ ਹੈ। ਤੇ ਇੱਥੇ ਨਾ ਸੇਵਾ ਹੀ ਕਰੀ ਜਾਂਦੀ ਹੈ। ਇਹ ਨੋ ਪ੍ਰੋਫਿਟ ਨੋ ਲਾਸ ਤੇ ਦਿੱਤੀਆਂ ਜਾਂਦੀਆਂ। ਇੱਕ ਮੈਗਜ਼ੀਨ ਹੈਗੀ ਹੈ, ਉਹ ਤਾਂ ਬਿਲਕੁਲ ਫ੍ਰੀ ਦੇਈ ਜਾ ਰਹੇ ਹੈ। ਤਿੰਨ ਸੌ ਰੁਪਏ ਸਾਲ ਦਾ ਚੰਦਾ ਹੈਗਾ। ਜੇ ਕੋਈ ਪੈਸੇ ਦਿੰਦਾ ਤਾਂ ਠੀਕ ਹੈ, ਨਹੀਂ ਦਿੰਦਾ ਤਾਂ ਫ੍ਰੀ ਦੇ ਦਿੰਦੇ ਹੈਗੇ ਆ। ਸੋ ਇਹ ਮਹਾਂਪੁਰਸ਼ਾਂ ਦੀ ਕਿਰਪਾ ਹੀ ਹੈਗੀ ਹੈ। ਜੇ ਗੁਰਦੁਆਰਾ Ratwara sahib ਹੈ ਤੇ ਬਹੁਤ ਵਧੀਆ ਵਧੀਆ ਬਿਲਡਿੰਗਾਂ ਬਣੀਆਂ ਹੋਈਆਂ, ਕੋਈ ਪੈਸਾ ਨਹੀਂ ਲਿਆ ਜਾਂਦਾ, ਕੋਈ ਵੀ ਆ ਕੇ ਉੱਥੇ ਰੁਕੇ। ਤੇ ਸਾਲ ਦੇ ਵਿੱਚ ਇੱਕ ਵਾਰੀ ਅੱਖਾਂ ਦਾ ਕੈਂਪ ਲੱਗਦਾ ਹੈਗਾ, ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ, ਆਪਰੇਸ਼ਨ ਫ੍ਰੀ ਕਰੇ ਜਾਂਦੇ ਨੇ ਔਰ ਲੈਂਜ ਵੀ ਦਸ ਦਸ ਹਜ਼ਾਰ ਦੇ ਫ੍ਰੀ ਪਾਏ ਜਾਂਦੇ ਨੇ। ਇਸ ਕਰਕੇ ਇਹ ਰਤਵਾੜਾ ਸਾਹਿਬ ਇੱਕ ਜਿਹੜੀ ਸੰਸਥਾ ਹੈਗੀ ਹੈ, ਇਹ ਲੋਕਾਂ ਦੀ ਸੇਵਾ, ਜਨਤਾ ਦੀ ਸੇਵਾ ਕਰਨ ਵਾਸਤੇ ਸੰਸਥਾ ਬਣਾਈ ਗਈ ਹੈ। ਉੱਥੇ ਹਸਪਤਾਲ ਹੈਗਾ, ਉੱਥੇ ਹਸਪਤਾਲ ਦੀ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ। ਉਹ ਜਿਹੜੇ ਡਾਕਟਰ ਨੇ, ਉਹ ਸਾਰੇ ਹੀ ਮਿਲਟਰੀ ਰਿਟਾਇਰਡ ਡਾਕਟਰ ਨੇ, ਉਹ ਸੇਵਾ ਕਰਦੇ ਨੇ, ਫ੍ਰੀ ਸੇਵਾ ਕਰਦੇ ਨੇ ਉੱਥੇ। ਇਹ ਬਹੁਤ ਵੱਡੀ ਸੰਸਥਾ ਹੈਗੀ ਹੈ। ਇੱਕ ਸੌ ਪੰਜਾਹ ਏਕੜ ਦੇ ਵਿੱਚ ਆਸ਼ਰਮ ਬਣਿਆ ਹੋਇਆ ਹੈਗਾ। ਦੋ ਕਾਲਜ ਨੇ, ਇੱਕ ਸੀਬੀ ਦੋ ਸਕੂਲ ਨੇ, ਇੱਕ ਸੀਬੀਐਸਈ ਦਾ, ਇੱਕ ਪੰਜਾਬ ਬੋਰਡ ਦਾ, ਦੋ ਹਸਪਤਾਲ ਨੇ ਤੇ ਇੱਦਾਂ ਦੇ ਨਾਲ ਸੇਵਾ ਦਾ ਕੇਂਦਰ ਹੈ। ਤੋ ਇਹ ਸੇਵਾ ਹੀ ਕਰੀ ਜਾਂਦੀ ਹੈ ਉੱਥੇ, ਹੋਰ ਕੁਝ ਨਹੀਂ ਹੈਗਾ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀਆਂ ਬੁੱਕ ਨੇ, ਕਿੰਨੀਆਂ ਭਾਸ਼ਾਵਾਂ ਦੇ ਵਿੱਚ ਨੇ ਜੀ ਇਹ?
ਇਹ ਤਾਂ ਜੀ ਇੰਗਲਿਸ਼ 'ਚ ਵੀ ਹੈਗੀਆਂ ਨੇ। ਆ ਦੇਖੋ, ਇਹ ਇੰਗਲਿਸ਼ 'ਚ ਨੇ, ਮੈਂ ਦਿਖਾ ਦਿੰਦਾ ਹੈਗਾ। ਇੱਕ ਇਹ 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 ਕਿਤਾਬਾਂ ਇੰਗਲਿਸ਼ 'ਚ ਵੀ ਹੈਗੀਆਂ ਨੇ, ਪੰਜਾਬੀ 'ਚ ਵੀ ਹੈਗੀਆਂ ਨੇ, ਹਿੰਦੀ 'ਚ ਵੀ ਹੈਗੀਆਂ ਨੇ। ਤਿੰਨ ਭਾਸ਼ਾ ਦੇ ਕਿਤਾਬਾਂ ਛਪਦੀਆਂ ਨੇ। ਕੋਈ ਵੀ ਫਾਇਦਾ ਉਠਾ ਸਕਦਾ ਉਹਨਾਂ ਦੇ ਨਾਲ। ਤੇ ਕੋਈ ਨੋ ਨੋ ਪ੍ਰੋਫਿਟ ਨੋ ਲਾਸ ਤੇ ਹੈ, ਕੋਈ ਇੱਦਾਂ ਨਹੀਂ ਹੈ ਵੀ ਚੋਂ ਕਮਾਈ ਕਰਨੀ ਹੈ, ਕੋਈ ਪ੍ਰੋਫਿਟ ਲੈਣਾ ਹੈਗਾ। ਫਿਰ ਵੀ ਇਸ ਵਾਸਤੇ ਤਾਂ ਕਿ ਸੰਗਤਾਂ ਨੂੰ ਸੇਧ ਮਿਲ ਜਵੇ, ਗੁਰਬਾਣੀ ਦੀ ਸੇਧ ਮਿਲ ਜਵੇ। ਗੁਰਬਾਣੀ ਦੇ ਸਹੀ ਅਰਥ ਨੇ ਕਿਤਾਬਾਂ ਦੇ ਵਿੱਚ। ਸੋ ਇਸ ਕਰਕੇ ਸਾਰੀਆਂ ਕਿਤਾਬਾਂ ਨੇ ਇਹ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਸੀਂ ਆਪਣਾ ਐਡਰੈਸ, ਜੇ ਕਿਸੇ ਨੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ?
ਗੁਰਦੁਆਰਾ ਰਤਵਾੜਾ ਸਾਹਿਬ ਫੇਮਸ ਹੈਗਾ, ਆਲ ਪੂਰੇ ਵਰਲਡ ਦੇ ਵਿੱਚ ਕਿਤਾਬਾਂ ਜਾਂਦੀਆਂ ਨੇ। ਅਸੀਂ ਸਾਨੂੰ ਮੈਗਜ਼ੀਨ ਦੇ ਦਿੰਦੇ ਹਾਂ, ਮੈਗਜ਼ੀਨ ਸਾਰੇ ਐਡਰੈਸ ਲਿਖੇ ਹੋਏ ਆ, ਤੁਸੀਂ ਉੱਥੇ ਪਹੁੰਚ ਸਕਦੇ ਹੈਗੇ ਉੱਥੇ।
ਲਓ ਕੁੜੀਆਂ, ਇੰਗਲਿਸ਼ ਬਾਰੇ ਆਪਾਂ ਥੋੜ੍ਹਾ ਬੋਲ ਦੋ।
ਜੋ ਪੁੱਛਣਗੇ ਉਹ ਦੱਸੀ ਜਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਰਤਵਾੜਾ ਸਾਹਿਬ ਆਤਮ ਮਾਰਗ ਤੋਂ ਡਿਵਾਈਨ ਵਰਡ ਕੰਟੈਂਪਲੇਸ਼ਨ ਪਾਥ ਇਹ ਕਿਤਾਬ ਛਪਦੀ ਹੈ ਤੇ ਇੱਕ ਹੈ the story of ਇਮੋਰਟੈਲਿਟੀ ਇੱਕ ਇਹ
ਅਤੇ
ਇਹਦਾ ਪੰਜਾਬੀ ਅਨੁਵਾਦ ਵੀ ਹੈ ਸਾਡੇ ਕੋਲ, ਸੁਰਤ ਸ਼ਬਦ ਮਾਰਗ। ਇਹਦੇ 'ਚ ਸਾਰੀ ਅੰਦਰੂਨੀ ਗਿਆਨ ਬਾਰੇ ਦੱਸਿਆ ਗਿਆ ਹੈ।
ਕੀ ਸੱਚੀ ਹੈ।
ਕਿਵ ਸਚਿਆਰਾ ਹੋਈਐ, ਤੇ ਇਹਦਾ ਇੱਕ ਹੋਰ ਪਾਰਟ ਹੈ ਕਿਵ ਕੂੜੇ ਟੁੱਟੇ ਪਾਲ। ਇਹ ਨਾਲ ਹੀ ਹੈ, ਇਹਦੇ ਸਾਰੇ ਭਾਗ ਇਹਦੇ 'ਚ ਨੇ ਤੇ ਬਾਕੀ ਇਹ ਹੈ। ਇਹ ਕੁਐਸਚਨ ਹੈ, ਇਹ ਜਵਾਬ ਹੈ।
ਜੇ ਕਿਸੇ ਨੇ ਲੈਣੀ ਹੋਵੇ ਦੀ ਭੇਟਾ ਕੀ ਹੈ ਜੀ?
ਸਾਰਿਆਂ ਦੀ ਅੱਧੀ ਭੇਟਾ ਹੈ ਹਜੇ ਸਭਾ ਤੇ, ਵੈਸੇ ਆਫਿਸ 'ਚ ਫੁੱਲ ਭੇਟਾ ਹੈ। ਇਹਦੀ ਭੇਟਾ ਹੈਗੀ ਹੈ ਅ ਚਾਰ ਸੌ ਪ੍ਰਤੀ ਕਾਪੀ, ਵੈਸੇ ਦੋ ਸੌ ਦੀ ਹੈ, ਅੱਧੇ ਮੁੱਲ ਲੈ ਰਹੇ ਹੈ ਹੁਣ ਇਸ ਸਮੇਂ। ਤੇ ਕਿ ਟੂੜੇ ਕਿ ਕੂੜੇ ਟੁੱਟੇ ਪਾਲ ਦਾ ਹੈ ਪ੍ਰਤੀ ਕਾਪੀ ਇੱਕ ਸੌ ਵੀਹ ਰੁਪਏ ਤੇ ਇਹਦਾ ਅੱਧਾ ਅਸੀਂ ਸੱਠ ਰੁਪਏ ਲੈ ਰਹੇ ਹਾਂ ਹੁਣ ਇਸ ਸਮੇਂ ਸਭਾ ਤੇ।
ਹੋਰ ਅਨੇਕਾਂ ਕਿਤਾਬਾਂ ਨੇ, ਚੌਥੇ ਪਹਿਰ ਸਵਾ ਕੇ ਨਾਮ ਪੜ੍ਹਦੇ ਨਾ ਚਾਰ ਪੰਜ ਸੱਤ।
ਹੋਰ ਇੱਥੇ ਸਾਡੇ ਕੋਲ ਗਿਣਤੀ ਦੇ ਕਿਤਾਬ ਨੇ, ਵੈਸੇ ਸਾਡੇ ਆਫਿਸ 'ਚ ਹੋਰ ਕਈ ਕਿਤਾਬਾਂ ਨੇ ਉੱਥੇ।
ਪੰਜਾਹ ਤੋਂ ਅਧਿਕ।
ਸਾਡੇ ਇਹਦੇ 'ਚ ਪੂਰਾ ਵੇਰਵਾ ਦਿੱਤਾ ਗਿਆ ਕਿਤਾਬਾਂ ਬਾਰੇ ਵੀ।
ਅਖੀਰ ਚ ਅਖੀਰ।
ਸਾਡੇ ਕਿਤਾਬਾਂ ਬਾਰੇ ਪੂਰਾ ਵੇਰਵਾ ਇੱਥੇ ਦਿੱਤਾ ਗਿਆ। ਪੰਜਾਹ ਕਾਪੀਜ਼ ਪੰਜਾਬੀ 'ਚ ਮਿਲਦੀਆਂ ਹੈ, ਇੰਗਲਿਸ਼ 'ਚ ਸਾਡੇ ਕੋਲ ਅਠਾਰਾਂ ਹੈ, ਹਿੰਦੀ 'ਚ ਬੰਦ ਕਰ ਦਿੱਤੀਆਂ ਗਈਆਂ, ਪਹਿਲਾਂ ਸੀਗੀਆਂ। ਤੇ ਇਹ ਹੈ ਅਠਾਰਾਂ, ਇਹ ਹੈ ਪੰਜਾਹ, ਇਹ ਸਾਡਾ ਪੰਜਾਬੀ 'ਚ ਸ਼ਬਦ ਹੈ। ਹੁਣ ਤਾਂ ਸਾਡੇ ਕੋਲ ਗਿਣਤੀਆਂ 'ਚ ਨੇ। ਇਹ ਸਾਰੇ ਕਿਤਾਬਾਂ ਬਾਰੇ ਲਿਖਿਆ ਹੋਇਆ ਕਿਹੜਾ ਕਿੰਨੇ ਭਾਗ 'ਚ ਹੈ, ਕਿੰਨੇ ਪੈਸਿਆਂ 'ਚ ਮਿਲੇਗਾ। ਸਾਰਾ ਆਫਿਸ 'ਚ ਅਵੇਲੇਬਲ ਹੈ, Ratwara sahib ਮੁੱਲਾਂਪੁਰ 'ਚ, Garibdas ਦੇ ਕੋਲ।
ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਜੀ।
ਸਾਡਾ ਹੈ ਜੀ ਅਹ, Ratwara sahib, ਨਿਊ ਚੰਡੀਗੜ੍ਹ, ਮੁੱਲਾਂਪੁਰ, Garibdas ਦੇ ਕੋਲ, ਮੋਹਾਲੀ ਜ਼ਿਲ੍ਹਾ, ਉੱਥੇ ਪੈਂਦਾ ਹੈ। Thank you.
Video ਬਾਰੇ ਆਪਣੇ ਸੁਝਾਅ ਲਾਇਕ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ Rampal Singh news and vlog YouTube channel. ਮਿਲਦੇ ਹਾਂ ਆਪਾਂ ਹੋਰ ਵੀਡੀਓ ਦੇ ਵਿੱਚ।